ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਤੇ ਹੁਣ ਜਿਹੜਾ ਟਾਈਮ ਹੈ ਜੀ, ਮਾਰਨਿੰਗ ਦਾ ਟਾਈਮ ਹੈ ਤੇ ਮੈਂ ਤਿਆਰ ਹੋ ਗਈ ਸੀਗੀ। ਮੰਮੀ ਜੀ ਦਾ ਮੈਂ ਲੱਗ ਗਈ ਫਿਰ ਬਲੌਗ ਬਣਾਉਣ ਤਿਆਰ ਹੋ ਕੇ। ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗੂਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਅੱਜ ਵਾਲੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣ ਜੀ।
ਆ ਟੋਏ ਕਰਕੇ ਉਹਦੇ ਦਾ ਟੋਆ ਵੀ ਨਹੀਂ ਭਰਿਆ ਹੈਗਾ ਪਾਣੀ ਦੇ ਨਾਲ।
ਮੇਰਾ ਵਿਹੜਾ ਪੱਕਾ ਕੀਤਾ ਹੋਇਆ।
ਆਏ ਤੁਸੀਂ ਛੁੱਟੀ ਚ ਵਗ ਜਾਂਦੀ, ਮੈਂ ਕਰ ਦੂੰਗੀ ਲੋਟ।
ਨਾ ਨਾ ਨਾ, ਸਮਾਰ ਕੇ ਸੰਭਰਿਆ ਕਰੀ ਜਦ ਮੈਂ ਬਾਗੀ।
ਰੱਖੋ ਰੱਖੋ, ਮੈਂ ਤਾਂ ਫਿਰ ਦੂਰੇ ਦੂਰੇ ਨਹੀਂ ਲਾ ਦੇਣਾ ਝਾੜੂ।
ਮਾਂਜੇ ਨਾਲ ਹੀ ਵਧੀਆ ਮਿੱਟੀ ਇਕੱਠੀ ਕਰ ਦਿਆ ਕਰੇਂਗੀ, ਫੇਰ ਕਿਆ ਦੂਰੇ ਲੱਗੂਗਾ।
ਹੁਣ ਪਹਿਲਾਂ ਮਾਂਜਾ ਲਾਉਣੀ ਆ, ਫਿਰ ਝਾੜੂ ਕੱਟ ਲੈਣੀ ਆ, ਇੰਨਾ ਕਿੱਥੇ ਹੁੰਦਾ ਗਾ। ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚਲੋ ਜੀ ਆਪਾਂ ਹੁਣ ਧੋਣੇਗੇ ਕੱਪੜੇ। ਕੱਪੜੇ ਦੋ ਦਿਨ ਹੋ ਗਏ ਆਪਾਂ ਤਾਂ ਧੋਤੇ ਨਹੀਂ ਗਏ ਤੇ ਪਰਸੋਂ ਆਪਾਂ ਵਗ ਗਏ ਝੰਡਾ ਸਾਹਿਬ, ਕੱਲ੍ਹ ਨੂੰ ਆਉਣੀ ਬਸ ਸਾਰੇ ਕੰਮ ਨਿਬੜੇ ਹੈਗੇ, ਧੋਤੇ ਨਹੀਂ ਗਏ ਹੈਗੇ ਕੱਪੜੇ, ਹੁਣ ਧੋਣੇ ਹੈਗੇ ਕੱਪੜਿਆਂ ਦਾ ਵੀ ਢੇਰ ਲੱਗ ਗਏ ਜੀ, ਬਹੁਤ ਜ਼ਿਆਦਾ ਹੋ ਗਏ ਕੱਪੜੇ ਧੋਣ ਵਾਲੇ। ਇਕੱਲੇ ਜਾਣੇ ਤਾਂ ਕੰਮ ਹੀ ਨਹੀਂ ਨਿਬੜਦੇ ਹੁੰਦੇ ਜੀ। ਅੱਜ ਪ੍ਰੀਤਪਾਲ ਦਾ ਪੇਪਰ ਸੀ, ਉਹ ਪੇਪਰ ਦੇਣ ਵਗ ਗਈ।
ਕੱਲ ਤਿੰਨੇ ਚਾਰੇ ਆਉਣ ਜਵਾਕ ਇਹਨਾਂ ਦੇ ਮਹਾ।
ਹੂੰ।
ਦੱਸਦਾ ਸੀ ਮੈਨੂੰ, ਕਹਿੰਦਾ ਆਹ ਕਹਿੰਦਾ ਮੰਮੀ ਵੀ, ਕਹਿੰਦਾ ਬੀਬੀ ਆਈ ਹੈਗੀ।
ਹਾਂ, ਤਿੰਨੇ ਚਾਰੇ ਆਉਣ, ਮੈਂ ਕਹਾ ਕਿਹੜਾ ਕਿਹੜੀ ਦਾ, ਕਿਹੜਾ ਕਿਹੜੀ ਦਾ।
ਉਹ ਪੁੱਛਣ ਲੱਗ ਗਈ।
ਅਸਮੀਤ ਦੀ ਤਾਂ ਸਿਆਣ ਨਹੀਂ ਆਉਂਦੀ ਹੋਣੀ ਕਿ ਲੰਬਾ।
ਉਹ ਸਮੀਤ ਦੀ ਤੇ ਆਪਣੇ ਤਾਂ ਆਉਂਦੀ ਆ, ਉਹ ਦੂਜਿਆਂ ਦੀ ਦੂਜਿਆਂ
ਹੂੰ, ਦੂਜਿਆਂ ਦੀ ਨਹੀਂ ਆਉਂਦੀ।
ਇਹ ਤੂੰ ਇਹਦੇ ਨਾਲ ਆਈ ਹੋਊਗੀ, ਇਹਦੀ ਗੁਰੂ ਇਹਦੀ ਬੀਬੀ ਨਾਲ।
ਦੀ ਨਹੀਂ। ਹਾਂ, ਕੱਲ ਕੁਛ ਨਾ ਭੈਣੇ ਉੱਥੇ ਆਵੇ ਹਰ ਕੇ ਟੈਂਪੂ ਕਰਾਇਆ ਹੋਰ ਕੁਛ ਨਹੀਂ ਆਇਆ ਹੈਗਾ। ਭਤੀਜਾ ਤੇਰਾ
ਹਾਂ, ਸੂਟ ਤਾਂ ਲਿਆਈ ਨਹੀਂ ਤੂੰ ਜਾ ਕੇ।
ਨਹੀਂ। ਹਾਂ, ਮੈਂ ਜਾ ਜਾ ਕੇ ਆਵਾਂ ਹੁਣ ਮੈਂ ਹੁਣ ਜਦੋਂ ਆਈ ਉਰੀ ਜਾਵਾਂਗੀ।
ਕਿੰਨੇ ਵਾਰ ਕਹਿਤਾ ਨਾ, ਕਿੰਨੇ ਵਾਰ ਕਹਿਤਾ, ਮੇਰੀ ਮਾਂ ਤਾਂ ਤਿੰਨਾਂ ਦੇ ਲੈ ਕੇ ਰੱਖੇ ਤੇ ਨਾ।
ਹੂੰ।
ਉਹ ਮਾਸੀ ਕਹਿੰਦੀ ਵਿਚਾਰੀ ਆਈ ਤੁਰ ਗਈ ਨਾ, ਜਾਊਂਗੀ ਜਾਊਂਗੀ ਲੈ ਜੀ।
ਅਸੀਂ ਦੋਈ ਵਗ ਜਾਂਗੇ ਉਹਦੇ ਥਾਂ, ਬਾਵੀ ਨੂੰ ਲੈ ਜਾਊ, ਸਰਜੀਤ ਨੂੰ ਲੈ ਜਾਊ ਉਹਦੇ ਥਾਂ। ਅਸੀਂ ਜਾਵਾਂਗੇ ਦੋਏ ਜਣੀਆਂ, ਸਹੀ ਗੱਲ ਆ।
ਨਾ ਤਾਂ ਆਈ ਵਾਰ ਕਹਿ ਦੂ ਕੁੱਕੜ ਤੇ ਮਾਸੀ ਹੋਰਾਂ ਰਹਿ ਗਈਆਂ ਕੱਲੀਆਂ।
ਜੇ
ਦੇਖੀ ਜੇ ਉਹ ਆ ਜਾ ਨਾ, ਮੇਰਾ ਫਰਜ਼ ਲੈ ਜੇ, ਮੈਂ ਉਹਨਾਂ ਨੂੰ ਸੂਟ ਦੇ ਦਾਂ।
ਜਾਵਾਂਗੇ, ਕਹੂੰਗੀ ਜਿਹਦੇ ਮੋੜਾਂ ਨੂੰ ਗਈਆਂ ਉੱਤੇ ਜਾਵਾਂਗੇ ਅਸੀਂ।
ਫਿਰ ਜਾਇਓ।
ਮੋੜਾਂ ਨੂੰ ਤੂੰ ਜਾਵੇਂ ਨਾ ਉੱਥੇ, ਤੂੰ ਸਪੈਸ਼ਲ ਉੱਥੇ ਹੀ ਵਗ ਜਾ ਨਾਗਰੀ।
ਹਾਂ, ਮੈਂ ਤੇ ਭੈਣ ਦੋਈ ਜਾਵਾਂਗੇ।
ਐਂ ਕੀ ਹੁੰਦਾ ਗਾ
ਜੇ ਭੈਣ ਆ ਗਈ ਉਰੇ ਫਿਰ ਅਸੀਂ ਜਾ ਕੇ ਆਵਾਂਗੇ।
ਨਾ ਜਾ, ਅਸ਼ਮੀਤ ਬਥੇਰਾ ਲੈ ਜੂਗਾ,
ਚੱਲ ਠੀਕ ਆ, ਫਿਰ ਸਮੀਤ ਨਾਲ ਹੀ ਵਗ ਜਾਂਗੇ।
ਗੱਡੀ 'ਚ ਵੀ ਲੈ ਜੂ, ਮੋਟਰਸਾਈਕਲ ਤੇ ਵੀ ਲੈ ਜੂ।
ਚੱਲ ਵਧੀਆ।
ਅਸੀਂ ਹੁਣ ਉਹਦੇ ਅਸ਼ਮੀਤ ਨਾਲ ਹੀ ਜਾ ਕੇ ਆਈਆਂ ਤੀ ਦੀਆਂ।
ਅੱਜ ਕਹਿੰਦੀ ਤੀ ਭੈਣੇ, ਭੈਣ ਜੇ ਆ ਗਈ ਫਿਰ ਦੇਖ ਲਾਂਗੇ।
ਹਾਂ, ਫਿਰ।
ਸੁਣਾ ਇੱਕ ਦਿਨ ਪੀਤੀ ਕਹਿੰਦੀ ਮੈਂ ਨਾਨਕੀ ਜਾਣਾ, ਨਾਨਕੀ ਜਾਣਾ। ਭਾਈ ਨਾ ਕੋਈ ਇੱਧਰੋਂ ਜਾਣ ਵਾਲਾ ਨਾ ਉੱਧਰੋਂ। ਮੈਂ ਮੈਂ ਕਹਤਾ ਮੈਂ ਐਂ ਕਰ ਵੀ ਅਸ਼ਮੀਤ, ਮੈਂ ਵੀ ਸਿੱਧੀ ਬੱਸ ਤਾਂ ਜਾਂਦੀ ਆ, ਸੁਨਾਮੋਂ ਬੱਸ ਚਾੜਿਆ ਬਈ ਵੀ ਸੁਨਾਮ ਤੋਂ ਚਲੋ ਉਹ ਬੱਸ ਚਾੜਿਆ ਆ। ਕਹਿੰਦਾ ਉੱਥੇ ਇੱਕ ਬਾਬਾ ਜਿਹਾ ਬੈਠਾ ਸੀ, ਮੰਮੀ ਕਹਿੰਦਾ ਉਹ ਕਹਿੰਦਾ ਵੀ ਆ ਜਾ ਪੁੱਤ ਮੇਰੇ ਲਵੇ ਬਹਿ ਜਾ ਇੱਥੇ। ਕਹਿੰਦਾ ਉੱਥੇ ਬਿਠਾ ਲਈ। ਮੈਂ ਹੁਣ ਬਿੰਦੇ ਬਿੰਦੇ ਫੋਨ ਕਰੀ, ਪੀਤੀ ਕਿੱਥੇ ਕੁ ਵਗ ਗਈ, ਪੀਤੀ ਕਿੱਥੇ ਕੁ ਵਗ ਗਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਿਲਿਆ ਨਹੀਂ ਸੀ ਕੱਲ ਤਾਂ।
ਠੀਕ ਆ ਨਾ? ਹੋਰ ਠੀਕ ਆ?
ਹੂੰ।
ਚਾਹ ਪਈ ਆ ਉੱਥੇ।
ਇਹ ਨਹੀਂ ਮਿਲਿਆ ਹੈਗਾ, ਦੂਏ ਤਾਂ ਆ ਗਏ ਤੇ ਸਾਰੇ। ਇੱਕ ਇੱਕੋ ਜਿਹੇ ਲੱਗਦੇ ਨੇ ਇਹਦੇ ਵੀ, ਨਿੰਮੀ ਦਾ ਉਹਦੇ ਬੇਅੰਤ ਦਾ ਮੁੰਡਾ।
ਹੂੰ, ਲੰਬੇ ਨੇ
ਇਹ ਦੋਨੇ ਇੱਕੋ ਜਿਹੇ ਨੇ।
ਲੰਬੇ ਨੇ, ਹਾਂ।
ਲੰਬੇ ਨੇ ਇਹ।
ਦੇਖ ਲੈ, ਉਹਨਾਂ ਚ ਕਈ ਰੌਲਾ ਪਾਈ ਰੱਖੂਗਾ ਨਾ ਇਹ।
ਉਹਨਾਂ ਉਹਨਾਂ ਚੋਂ ਇਹੀ ਲੰਬਾ ਗਾ।
ਹਾਂ, ਅਸ਼ਮੀਤ ਲੰਬਾ, ਹਾਂ ਇਹਦਾ ਘੱਟ।
ਦੇਖਦੇ ਮੁੰਡੇ ਬੇਅੰਤ ਤੋਂ ਵੀ, ਬੇਅੰਤ ਦੇ ਮੁੰਡੇ ਤੋਂ ਉਹ ਵੀ ਲੰਬਾ।
ਉਹ ਵੀ ਲੰਬਾ ਹੈ।
ਉਹ ਵੀ ਲੰਬਾ ਊਂ, ਇਹ ਉਹਦੇ ਨਾਲੋਂ ਥੋੜਾ ਜਿਹਾ ਲੰਬਾ ਹੈਗਾ ਇੰਦਰ ਨਾਲ।
ਉਹ ਵੀ ਲੰਬਾ।
ਅੱਛਾ।
ਹੂੰ,
ਉਹਦੇ ਤਾਂ ਸੁੱਖਾ
ਹੂੰ।
ਇਹ ਇਹਦੇ ਡੈਡੀ ਤੋਂ ਵੀ ਥੋੜਾ ਜਿਹਾ ਕਾਹ ਕਰਦਾ ਕਿ ਸਿਰ ਕਰਦਾ।
ਸਾਡਾ ਇੰਦਰਵੀਰ ਤੇ ਉਹਦਾ ਰੂਪ ਦਾ ਇੱਕੋ ਜਿਹੇ ਲੱਗਦੇ ਨੇ।
ਹੂੰ,
ਫੋਟੋ ਤੇ ਵੀ ਤੈਨੂੰ ਐ ਨਹੀਂ ਪਛਾਣ ਆਉਂਦੀ ਵੀ ਰੂਪ ਕਿਹੜਾ ਸੀ, ਇੱਕੋ ਜਿਹੇ।
ਜੇ ਮੈਂ ਇਹਨਾਂ ਦੋਨਾਂ ਦੀ ਫੋਟੋ ਪਾਉਂਦੀ, ਮੈਨੂੰ ਕਹਿਣਗੇ ਤੂੰ ਫੋਟੋ ਨਾ ਪਾਇਆ ਕਰ, ਪਿਓ ਪੁੱਤਾਂ ਦੀ ਟੋਕ ਲਾ ਦੂ ਕੋਈ ਸੋਹਣੀ।
ਸਾਡੀ ਸਰ ਵੀ ਪਾਉਂਦੀ ਹੁੰਦੀ ਆ, ਕਿੰਨਾ ਸੋਹਣਾ ਗਾ ਦੇਖ।
ਹਾਂ।
ਇੱਕੋ ਜਿਹੇ ਹੋ ਗਏ ਦੋਨੇ ਹੀ।
ਹੂੰ। ਚੱਲ ਭੈਣੇ, ਜਿਉਂਦੇ ਵਸਦੇ ਰਹਿਣ, ਫਿਕਰ ਮੁੱਕ ਗਿਆ, ਫਿਕਰਾਂ ਨਹੀਂ ਖਾਦੇ ਫਿਰਦੇ ਹੁਣ ਤੇ।
ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਤੇ ਬਲੌਗ ਦੇ ਐਂਡ ਆਪਾਂ ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।